ਅੱਜ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ 12 ਵਜੇ ਤੋਂ ਬਾਅਦ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। PRTC ਤੇ ਪਨਬੱਸ ਦੇ ਮੁਲਾਜ਼ਮ ਹੜਤਾਲ ਕਰਨਗੇ, ਚੱਕਾ ਜਾਮ ਕਰਨਗੇ। ਦੁਪਹਿਰੇ 12 ਵਜੇ ਤੋਂ ਹੜਤਾਲ ਤੇ ਜਾਣਗੇ ਕੱਚੇ ਮੁਲਾਜ਼ਮ। ਦਰਅਸਲ ਕਿਲੋਮੀਟਰ ਸਕੀਮ ਬੱਸਾਂ ਪਾਉਣ ਦਾ ਟੈਂਡਰ ਖੋਲ੍ਹਣ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਡਿਮਾਂਡ ਵੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਅੱਜ ਬੱਸਾਂ 12 ਵਜੇ ਤੋਂ ਬਾਅਦ ਨਹੀਂ ਚੱਲਣਗੀਆਂ। ਅੱਜ ਸੋਮਵਾਰ ਹੈ, ਵਰਕਿੰਗ ਡੇ ਹੈ, ਲੋਕ ਇੱਕ ਥਾਂ ਤੋਂ ਦੂਸਰੇ ਥਾਂ ਜਾਂਦੇ ਨੇ ਆਪਣੇ ਕੰਮਾਂ ਕਾਜਾਂ ਦੇ ਲਈ। ਕੁਝ ਸਟੂਡੈਂਟਸ ਨੇ ਵੀ ਪੜ੍ਹਾਈ ਲਈ ਜਾਣਾ ਹੁੰਦਾ ਹੈ ਜਾਂ ਕੁਝ ਲੋਕ ਕੰਮਾਂ ਕਾਜਾਂ ਤੇ ਆਪਣੇ ਜਾਂਦੇ ਨੇ ਤੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੱਜ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ। 12 ਵਜੇ ਤੋਂ ਬਾਅਦ ਪਨਬੱਸ PRTC ਦੀਆਂ ਜੋ ਬੱਸਾਂ ਨੇ ਸਰਕਾਰੀ, ਉਹ ਨਹੀਂ ਚੱਲਣਗੀਆਂ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਅੱਜ ਮੁੜ ਤੋਂ PRTC Punbus ਦਾ ਚੱਕਾ ਜਾਮ, ਸੋਮਵਾਰ ਦਾ ਦਿਨ, 12 ਵਜੇ ਤੋਂ ਬਾਅਦ ਬੱਸਾਂ ਨਹੀਂ ਚੱਲਣਗੀਆਂ, ਕਿੰਨੀ ਪਰੇਸ਼ਾਨੀ ਹੋ ਸਕਦੀ ਹੈ ਆਮ ਲੋਕਾਂ ਨੂੰ?
ਜੀ ਬਿਲਕੁਲ ਸਰਬਜੋਤ, ਕਿਉਂਕਿ ਅੱਜ ਸੋਮਵਾਰ ਦਾ ਦਿਨ ਹੈ ਤੇ ਸੋਮਵਾਰ ਜ਼ਿਆਦਾਤਰ ਭੀੜ ਬੱਸਾਂ 'ਚ ਹੀ ਰਹਿੰਦੀ ਹੈ, ਕਿਉਂਕਿ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਤੇ ਜਿਹੜੇ ਸਟੂਡੈਂਟਸ ਵਗੈਰਾ ਨੇ ਉਹ ਆਉਂਦੇ ਨੇ ਕਿ ਦੂਰਲੇ ਸ਼ਹਿਰਾਂ ਤੋਂ 2 ਦਿਨ ਦੀ ਛੁੱਟੀ ਤੋਂ ਬਾਅਦ ਵਾਪਸ ਪਰਤਦੇ ਨੇ। ਇਸੇ ਕਰਕੇ ਅੱਜ ਦਾ ਜਿਹੜਾ ਦਿਨ ਹੈ ਉਹਨਾਂ ਯਾਤਰੀਆਂ ਦੇ ਲਈ ਬੇਹੱਦ ਪਰੇਸ਼ਾਨੀ ਭਰਿਆ ਹੋ ਸਕਦਾ, ਕਿਉਂਕਿ 12 ਵਜੇ ਤੋਂ ਬਾਅਦ ਪਨਬੱਸ ਤੇ PRTC ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਦਾ ਟੈਂਡਰ ਖੁੱਲ੍ਹਣ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਸੱਦਾ ਹੈਗਾ ਦਿੱਤਾ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਅੱਜ ਅਸੀਂ 12 ਵਜੇ ਚੱਕਾ ਜਾਮ ਕਰਾਂਗੇ, ਉਸ ਤੋਂ ਬਾਅਦ ਜਿਹੜੇ PRTC ਦੇ ਚੇਅਰਮੈਨ ਨੇ ਉਹਨਾਂ ਦੇ ਜਿਹੜਾ ਨਿਵਾਸ ਹੈ ਉਹਦਾ ਅਸੀਂ ਘਿਰਾਓ ਕਰਾਂਗੇ। ਸੋ 12 ਵਜੇ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪਰ ਇੱਕ ਗੱਲ ਇਹ ਵੀ ਹੈ ਕਿ ਜੇਕਰ ਇਸ ਤੋਂ ਪਹਿਲਾਂ, ਜਿਸ ਤਰ੍ਹਾਂ ਪਹਿਲਾਂ ਵੀ ਸਰਕਾਰ ਨੇ ਜਾਂ PRTC management ਨੇ ਉਸ ਟੈਂਡਰ ਨੂੰ ਮੁਲਤਵੀ ਕਰ ਦਿੱਤਾ ਸੀਗਾ, ਜੇਕਰ ਮੁਲਤਵੀ ਹੁੰਦਾ ਤਾਂ ਆਪਾਂ ਕਹਿ ਸਕਦੇ ਕਿ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਜਿਹੜਾ ਪ੍ਰੋਗਰਾਮ ਉਹ 'ਚ ਤਬਦੀਲੀ ਕਰਨ, ਪਰ ਹਾਲ ਦੀ ਘੜੀ ਜਿਸ ਤਰ੍ਹਾਂ 2 ਦਿਨ ਦੀ
ਮਨੋਜ, ਇਸ ਤੋਂ ਪਹਿਲਾਂ ਵੀ ਕਈ ਵਾਰ ਚੱਕਾ ਜਾਮ ਕੀਤਾ ਜਾ ਚੁੱਕਿਆ ਹੈ, ਗੱਲਬਾਤ ਕੀਤੀ ਜਾ ਚੁੱਕੀ ਹੈ, ਪਰ ਸਿੱਟਾ ਕੋਈ ਵੀ ਨਹੀਂ ਨਿਕਲਦਾ।
ਜੀ ਬਿਲਕੁਲ ਸਰਬਜੋਤ, ਜਿਹੜੇ ਮੁਲਾਜ਼ਮ ਨੇ ਜਦੋਂ ਹੜਤਾਲ ਕਰਦੇ ਨੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਫਿਰ ਜਿਹੜੀ ਚਾਹੇ PRTC ਦੀ ਮੈਨੇਜਮੈਂਟ ਹੋਵੇ ਜਾਂ ਹੋਰ ਅਧਿਕਾਰੀ ਹੋਣ, ਉਹ ਫਿਰ ਗੱਲਬਾਤ ਦਾ ਸੱਦਾ ਦਿੰਦੇ ਨੇ ਤੇ ਗੱਲਬਾਤ ਦਾ ਕੋਈ ਸਿੱਟਾ ਨਹੀਂ ਨਿਕਲਦਾ। ਤੇ ਇਸੇ ਕਰਕੇ ਜਿਹੜਾ ਇਹ ਟੈਂਡਰ ਹੈ ਉਹਨੂੰ ਰੱਦ ਹੀ ਨਹੀਂ ਕੀਤਾ ਜਾ ਰਿਹਾ ਤੇ ਅੱਗੇ ਅੱਗੇ ਪੋਸਟਪੋਨ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਜਦੋਂ ਅੱਜ 17 ਨਵੰਬਰ ਨੂੰ ਇਹ ਟੈਂਡਰ ਦੁਬਾਰਾ ਖੋਲ੍ਹਣ ਦੀ ਗੱਲ ਆਈ ਸੀ ਤਾਂ ਮੁਲਾਜ਼ਮਾਂ ਨੇ ਉਸ ਤੋਂ ਪਹਿਲਾਂ ਹੀ ਇਹ ਚੇਤਾਵਨੀ ਦੇ ਕੇ ਅੱਜ ਦਾ ਜਿਹੜਾ ਹੈਗਾ ਪ੍ਰੋਟੈਸਟ ਦਾ ਸੱਦਾ ਦਿੱਤਾ। ਤੇ ਇਹੀ ਗੱਲ ਕਹਿ ਸਕਦਾ ਕਿ 12 ਵਜੇ ਤੋਂ ਬਾਅਦ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇਸ ਦਾ ਖਮਿਆਜ਼ਾ ਜ਼ਰੂਰ ਭੁਗਤਣਾ ਪੈਣਾ, ਕਿਉਂਕਿ ਜਿਹੜੀ ਹੜਤਾਲ ਹੈ ਜੇਕਰ ਸਰਕਾਰ ਇਸ ਨੂੰ ਟੈਂਡਰ ਨੂੰ ਅੱਗੇ ਪੋਸਟਪੋਨ ਨਹੀਂ ਕਰਦੀ ਜਾਂ ਇਹਨਾਂ ਨੂੰ ਗੱਲਬਾਤ ਦੇ ਲਈ ਨਹੀਂ ਬੁਲਾਉਂਦੀ ਮੁਲਾਜ਼ਮਾਂ ਨੂੰ, ਤਾਂ ਜਿਹੜੀ ਹੜਤਾਲ ਹੈ ਅੱਗੇ ਵੀ ਵੱਧ ਸਕਦੀ ਹੈ। ਤੇ ਦੂਜਾ, ਕੱਲ੍ਹ ਨੂੰ ਮੈਂ ਦੱਸ ਦਿਆਂ ਕਿ 18 ਤਰੀਕ ਨੂੰ ਇਹਨਾਂ ਮੁਲਾਜ਼ਮਾਂ ਨੇ ਚੰਡੀਗੜ੍ਹ ਮੁੱਖ ਮੰਤਰੀ ਨਿਵਾਸ ਵੱਲ ਨੂੰ ਵੀ ਕੂਚ ਕਰਨ ਦਾ ਐਲਾਨ ਕੀਤਾ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਅੱਜ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ 12 ਵਜੇ ਤੋਂ ਬਾਅਦ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ।